ਭਗਵੰਤ ਮਾਨ ਸਾਹਿਬ, ਤੁਹਾਡੀ ਸਰਕਾਰ ਦੀ ਤਸ਼ੱਦਦ ਹੈ ਦੱਸਦੀ ਹੈ ਕਿ ਜਨਤਾ ਤੁਹਾਡੇ ਤੋਂ ਉਕਸਾ ਚੁੱਕੀ, ਤੁਹਾਡੇ ਤੋਂ ਦੁਖੀ ਹੈ, ਤੋਬਾ ਤੋਬਾ ਕਰ ਰਹੀ ਹੈ ਔਰ ਜਨਤਾ ਵੋਟ ਦੇ ਵਿੱਚ ਇਸ ਤੋਬਾ ਦਾ ਜਵਾਬ ਦੇਣ ਵਾਲੀ ਹੈ। ਨਿਸ਼ਚਿਤ ਰੂਪ ਚ ਜਨਤਾ ਦਾ ਕਾਂਗਰਸ ਪਾਰਟੀ ਔਰ ਆਮ ਆਦਮੀ ਪਾਰਟੀ ਦੋਨਾਂ ਤੋਂ ਮਨ ਉੱਠ ਚੁੱਕਾ ਹੈ ਔਰ ਉਹ ਕਰਾਰਾ ਜਵਾਬ ਇਸ ਇਲੈਕਸ਼ਨ 'ਚ ਦੇਣਗੀ। ਔਰ ਇਸ ਗੱਲ ਨੂੰ ਸਮਝਣਾ ਪਏਗਾ ਕਿ ਜਦੋਂ ਤੁਸੀਂ ਸਰਕਾਰਾਂ ਵਾਅਦਾ ਖਿਲਾਫੀ ਕਰਦੀ ਹੈ, ਚਾਹੇ ਉਹ ਕਾਂਗਰਸ ਦੀ ਸਰਕਾਰ ਸੀ, ਚਾਹੇ ਹੁਣ ਭਗਵੰਤ ਮਾਨ ਦੀ ਸਰਕਾਰ ਹੈ, 1100 ਰੁਪਇਆ ਨਹੀਂ ਆਇਆ, ਬਿਜਲੀ ਮਾਫ ਨਹੀਂ ਹੋਈ, ਘਰ ਘਰ ਨੌਕਰੀ ਮਿਲਣੀ ਸੀ, ਨਹੀਂ ਮਿਲੀ। ਇਸ ਵਿੱਚ ਜਨਤਾ ਉਹਦਾ ਕਰਾਰਾ ਜਵਾਬ ਦੇਗੀ ਔਰ ਇਹ ਜਿਹੜੇ ਝੂਠ ਬੋਲਣ ਵਾਲੇ ਲੋਕ ਨੇ ਪੋਲਿਟਿਕਸ ਦੇ ਅੰਦਰ, ਕੁਫਰ ਤੋਲਦੇ ਨੇ, ਝੂਠ ਬੋਲਦੇ ਨੇ, ਜਨਤਾ ਉਹਨਾਂ ਨੂੰ ਕਰਾਰਾ ਜਵਾਬ ਦੇਗੀ। ਔਰ ਇਹ ਇਲੈਕਸ਼ਨ ਵਾਟਰਲੂ ਸਾਬਤ ਹੋਏਗਾ ਕਰਨ ਕਾਂਗਰਸ ਪਾਰਟੀ ਔਰ ਆਮ ਆਦਮੀ ਪਾਰਟੀ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ?
ਮੈਂ ਸ਼ਹਿਰ ਵਾਸੀਆਂ ਨੂੰ, ਪੂਰੇ ਪੰਜਾਬ ਦੇ ਨਾਗਰਿਕਾਂ ਨੂੰ, ਪੰਜਾਂ ਕਾਰਪੋਰੇਸ਼ਨਾਂ ਦੇ ਨਾਗਰਿਕਾਂ ਨੂੰ, ਸਭ ਨੂੰ ਨਿਵੇਦਨ ਕਰਾਂਗਾ, ਘਰਾਂ 'ਚ ਨਿਕਲੋ ਔਰ ਵੋਟ ਕਰੋ, ਆਪਣੇ ਮਤ ਦਾ ਪ੍ਰਯੋਗ ਕਰੋ, ਆਪਣੇ ਮਤ ਦੇ ਰਾਹੀਂ ਜਨਤਾ ਨੂੰ ਸਮਝਾਓ। ਘਰਾਂ 'ਚੋਂ ਨਿਕਲਣਾ ਪਏਗਾ, ਲੋਕ ਨਿਕਲਣਗੇ ਤੇ ਮਤ ਦਾ ਪ੍ਰਯੋਗ ਹੋਏਗਾ ਔਰ ਮਤ ਦਾ ਪ੍ਰਯੋਗ ਹੋਏਗਾ ਤੇ ਤਾਨਾਸ਼ਾਹੀ, ਨਾਦਰਸ਼ਾਹੀ, ਝੂਠ ਬੋਲਣ ਵਾਲਿਆਂ ਨੂੰ ਝਟਕਾ ਲੱਗੇਗਾ।
ਅੱਜ ਅਜਨਾਲਾ ਦੇ ਵਿੱਚ VOTING ਦੇ ਲੈ ਕੇ ਗੋਲੀ ਚੱਲੀ ਗਈ ਹੈ ਜੀ ਕਾਫੀ।
ਮੈਂ ਸਮਝਣਾ ਹਿੰਸਾ ਦਾ ਕੋਈ ਕੰਮ ਨਹੀਂ, ਲੋਕਾਂ ਨੂੰ ਵੋਟ ਲੈਣਾ ਚਾਹੀਦਾ, ਵੋਟ ਕਰਨਾ ਚਾਹੀਦਾ ਔਰ ਪਿਆਰ ਦੇ ਨਾਲ ਵੋਟ ਦਾ ਪ੍ਰਯੋਗ ਹੋਣਾ ਚਾਹੀਦਾ, ਹਿੰਸਾ ਦਾ ਕੋਈ ਪ੍ਰਯੋਗ ਨਹੀਂ ਹੋਣਾ।